ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ। ਮੈਂ ਹਾਂ ਗੁਰਪ੍ਰਸਾਦ ਲਾਲੀ, ਤੁਸੀਂ ਜੁੜੇ ਹੋਏ ਹੋ ਸਾਡੇ ਖਾਸ ਤੇ ਵਿਲੱਖਣ ਪ੍ਰੋਗਰਾਮ ਦੇ ਨਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਮਿਲਾਉਣੇ ਆ ਪੰਜਾਬ ਦੇ ਸਫਲ ਕਿਸਾਨਾਂ ਨਾਲ। ਅੱਜ ਦੇ ਸਾਡੇ ਮਹਿਮਾਨ ਹੋਣਗੇ ਪੰਜਾਬ ਦੇ ਸਫਲ ਕਿਸਾਨ ਜਸਕਰਨ ਸਿੰਘ ਜੀ, ਜਿਹੜੇ ਸਟ੍ਰਾਬੇਰੀ ਤੇ ਵੀ ਕੰਮ ਕਰਦੇ ਆ ਤੇ ਫਸਲਾਂ ਤੇ ਹੋਰ ਤੇ ਕੰਮ ਕਰਦੇ ਆ। ਖਾਸ ਕਰਕੇ ਜਦੋਂ ਪਨੀਰੀਆਂ ਦੀ ਰੁੱਤ ਆਉਂਦੀ ਆ, ਜਿਵੇਂ ਗੰਢੇ ਦੀ ਪਨੀਰੀ ਜਾਂ ਗੋਭੀ ਦੀ ਹੋਵੇ, ਤਾਂ ਉਹਨਾਂ ਤੇ ਵੀ ਉਹਨਾਂ ਦੀ ਵੱਖਰੀ ਪਕੜ ਆ ਤੇ ਬਹੁਤ ਵਧੀਆ ਜਾਣਕਾਰੀ ਦਿੰਦੇ ਆ ਕਿਸਾਨਾਂ ਲਈ। ਜਸਕਰਨ ਜੀ, ਬਹੁਤ ਸਵਾਗਤ ਤੁਹਾਡਾ ਜੀ।
ਲਾਲੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਫਿਰ ਇਕੱਠੇ ਹੋਏ ਹਾਂ ਤੇ ਆਪਣੇ ਕਿਸਾਨ ਭਰਾਵਾਂ ਨੂੰ ਨਵੀਂ ਖੇਤੀ ਬਾਰੇ ਜਾਣਕਾਰੀ ਦੇ ਰਹੇ ਹਾਂ।
ਜੀ। ਅੱਛਾ ਬਾਈ, ਜਦੋਂ ਮਤਲਬ ਆਪਾਂ ਸਬਜ਼ੀਆਂ ਦੇ ਵਿੱਚ ਆਉਣੇ ਆ ਹਨਾ, ਤਾਂ ਇਹ ਪਨੀਰੀਆਂ ਦਾ ਫਿਰ ਕਿਵੇਂ ਆਉਂਦਾ ਵਿਚਾਰ, ਮਤਲਬ ਵੀ ਇਹ ਵੀ ਨਾਲ ਜ਼ਰੂਰੀ ਆ ਆਪਣੇ?
ਇਸ ਤਰ੍ਹਾਂ ਲਾਲੀ ਜੀ, ਅੱਜ ਮੇਰੇ ਕਿਸਾਨ ਭਰਾ ਜਿਹੜੇ ਛੋਟੇ, ਜਿਹੜੇ ਘਰ ਦੀਆਂ ਬਗੀਚੀਆਂ ਵਾਸਤੇ ਲੋਕ ਸਬਜ਼ੀਆਂ ਤਾਂ ਕਰਨੀਆਂ ਚਾਹੁੰਦੇ ਹਨ, ਪਰ ਉਹਨੂੰ ਅੱਛੀਆਂ ਪਨੀਰੀਆਂ ਨਹੀਂ ਮਿਲ ਰਹੀਆਂ।
ਹੂੰ।
ਇਸ ਕਰਕੇ ਮੈਂ ਮੈਂ ਕਾਫੀ ਸਾਲਾਂ ਤੋਂ ਇਸ ਤਰ੍ਹਾਂ ਦੀ ਮੈਂ ਸ਼ੁਰੂ ਕੀਤਾ ਹੈ ਵੀ ਲੋਕਾਂ ਨੂੰ ਵਧੀਆ ਨਰਸਰੀ, ਵਧੀਆ ਬੀਜ ਉਹਨਾਂ ਨੂੰ ਦਿੱਤੇ ਜਾਣ ਤੇ ਉਹ ਆਪਦੀਆਂ ਘਰੇਲੂ ਸਬਜ਼ੀਆਂ ਉਹ ਪੈਦਾ ਕਰ ਸਕਣ।
ਹੁਣ ਮਤਲਬ ਕਿਹੜੇ ਕਿਹੜੀਆਂ ਪਨੀਰੀਆਂ ਤੁਸੀਂ ਤਿਆਰ ਕਰਦੇ ਹੋ ਬਾਈ?
ਮੇਨ ਤਾਂ ਹੁਣ ਲਾਲੀ ਬਾਈ ਹੁਣ ਪਿਆਜ਼ ਦਾ ਸੀਜ਼ਨ ਆ ਰਿਹਾ ਹਨਾ, ਪਿਆ ਤੇ ਪਿਆਜ਼ ਦੀ ਪਨੀਰੀ ਬਿਲਕੁਲ ਹੁਣ ਤਿਆਰ ਹੋ ਰਹੀ ਹੈ ਤੇ ਲਗਭਗ ਇਹ ਅਕਤੂਬਰ ਨੂੰ ਦਸੰਬਰ ਦੇ ਪਹਿਲੀ ਤਰੀਕ ਤੋਂ ਸਟਾਰਟ ਹੋ ਜਾਣਾ ਸਾਰਾ ਇਹ ਪਿਆਜ਼ ਦੀ ਲਵਾਈ ਹੈ ਜਿਹੜੀ, ਤੇ ਉਹ ਪਨੀਰੀ ਹੁਣ ਤਾਂ ਆਪਾਂ ਤਿਆਰ ਕਰ ਰਹੇ ਹਾਂ।
ਹੂੰ। ਹੂੰ। ਹੂੰ।
ਤੇ ਹੋਰ ਜਿਵੇਂ ਹੁਣ ਗੋਭੀ ਦੀ, ਗੋਭੀ ਤਾਂ ਚੱਲੀ ਵੀ ਜਾਂਦੀ ਹੈ ਗੋਭੀ ਹੁਣ, ਤੇ ਫਿਰ ਵੀ ਗੋਭੀ ਹੋਰ ਵੀ ਲੱਗੀ ਜਾਣੀ ਹੈ ਨਾ, ਗੋਭੀ ਦੀ ਪਨੀਰੀ ਹੈ।
ਹੂੰ।
ਸ਼ਿਮਲਾ ਮਿਰਚ ਹੁਣ ਲੱਗਣਾ ਸ਼ੁਰੂ ਹੋ ਗਈ ਹੈ, ਉਹਦੀ ਉਹਦੀਆਂ ਪਨੀਰੀਆਂ, ਅਚਾਰੀ ਮਿਰਚ ਦੀ ਪਨੀਰੀ ਹੈ ਨਾ, ਹੋਰ ਬਰੋਕਲੀ ਗੋਭੀ ਹੈ, ਟਮਾਟਰ ਹੈ, ਬੈਂਗਣ ਬੈਂਗਣੀ ਹੈ, ਇਹ ਸਾਰੀਆਂ ਜਿੰਨੀਆਂ ਵੀ ਜਿਹੜੀਆਂ ਸਰਦੀ ਰੁੱਤ ਦੀਆਂ ਸਬਜ਼ੀਆਂ, ਇਹਨਾਂ ਦੀਆਂ ਪਨੀਰੀਆਂ ਹੁਣ ਬਿਲਕੁਲ ਤਿਆਰ ਹੋ ਰਹੀਆਂ ਤੇ ਇਹ ਬਸ ਅਗਲੇ ਮਹੀਨੇ ਇਹ ਲੱਗਣੀਆਂ ਸਟਾਰਟ ਹੋ ਜਾਣਗੀਆਂ।
ਜੀ। ਹੂੰ। ਮਤਲਬ ਨਵੰਬਰ ਦਸੰਬਰ ਦੀਆਂ ਸਬਜ਼ੀਆਂ ਨੇ ਸਾਰੀਆਂ।
ਬਿਲਕੁਲ ਬਿਲਕੁਲ
ਅੱਛਾ, ਆਪਾਂ ਪਿਆਜ਼ ਨੂੰ ਮੁੱਖ ਰੱਖਦੇ ਆ ਨਾ, ਪਿਆਜ਼ ਮਤਲਬ ਹਰ ਘਰ ਦੀ ਜ਼ਰੂਰਤ ਵੀ ਹੈ ਨਾ ਅੱਜ ਦੇ ਸਮੇਂ ਬਾਈ, ਆਪਾਂ ਨੂੰ ਪਤਾ ਹੀ ਆ। ਤੇ ਇਹਦੀ ਪਨੀਰੀ ਤੋਂ ਲੈ ਕੇ ਮਤਲਬ ਖੇਤ ਦੇ ਵਿੱਚ ਲਾਉਣ ਤੱਕ ਦਾ ਤੁਸੀਂ ਸਾਰੀ ਜਾਣਕਾਰੀ ਦਿੰਦੇ ਹੋ ਕਿਸਾਨਾਂ ਨੂੰ ਬਾਈ ਇਹਦੀ?
ਬਿਲਕੁਲ ਬਾਈ ਜੀ, ਹੁਣ ਇਹ ਬਹੁਤ ਹੀ ਢੁਕਵਾਂ ਸਮਾਂ ਹੈ ਤੇ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹਣਾ ਵੀ ਸਾਰੇ ਖੇਤ ਹੁਣ ਝੋਨਾ ਵੱਢ ਕੇ ਖਾਲੀ ਹੋ ਚੁੱਕੇ ਹੈ ਤੇ ਅਸੀਂ ਉਹਨੂੰ ਚੰਗੀ ਤਰ੍ਹਾਂ ਉਹਨੂੰ ਕਾਫੀ ਉਹਨੂੰ ਜਿਹੜਾ ਇਹ ਨਾ ਵਾਹ ਵਾਹ ਕੇ ਸੁਕਾ ਸੁਕਾਉਣਾ ਜ਼ਰੂਰੀ ਹੈ।
ਹੂੰ। ਹੂੰ। ਅੱਛਾ।
ਜਿੱਥੇ ਪਿਆਜ਼ ਦਾ ਆਪਾਂ ਖੇਤੀ ਕਰਨੀ ਹੈ ਨਾ, ਉਹ ਜਿੰਨੇ ਵਾਰੀ ਆਪਾਂ ਨੂੰ ਉਹਨੂੰ ਰੂੜੀ ਦੀ ਖਾਦ ਪਾ ਕੇ ਜਿੰਨੇ ਵਾਰੀ ਉਹਨੂੰ ਵਾਹਿਆ ਜਾਊਗਾ ਤਾਂ ਉਹ ਵਾਹਣ ਭੁਰਭੁਰਾ ਔਰ ਸੁੱਕ ਜੂਗਾ, ਤਾਂ ਉਹ ਪਿਆਜ਼ ਦੀ ਖੇਤੀ ਵਾਸਤੇ ਬਹੁਤ ਚੰਗਾ ਰਹੂਗਾ।
ਹੂੰ। ਹੂੰ। ਮਤਲਬ ਝੋਨਾ ਵੱਢਣ ਤੋਂ ਬਾਅਦ ਵੀਹ ਕੁ ਦਿਨ ਸਾਰਾ ਸਮਾਂ?
ਹਾਂ, ਵੀਹ ਵੀਹ ਪੱਚੀ ਦਿਨ ਅਜੇ ਪਏ ਆ, ਮਹੀਨਾ ਹੀ ਰੱਖ ਲਓ, ਤੇ ਪਰ ਫਿਰ ਵੀ ਉਹਨੂੰ ਆਪਾਂ ਜਿੰਨਾ ਵੀ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਉਹਨੂੰ ਵਾਹ ਲਾਂਗੇ ਓਨਾ ਹੀ ਚੰਗਾ ਹੈ।
ਹੂੰ। ਹਾਂਜੀ। ਹੂੰ। ਅੱਛਾ, ਆਪਾਂ ਇੱਕ ਦਿਨ ਬੈਠੇ ਗੱਲਾਂ ਕਰੀ ਜਾਂਦੇ, ਤੁਸੀਂ ਕਹਿੰਦੇ ਸੀਗੇ ਵੀ ਪਿਆਜ਼ ਦੀ ਖੇਤੀ ਜਿੰਨੀ ਬੰਦਾ ਮਿਹਨਤ ਕਰ ਲੇ ਉਨਾ ਕਮਾਈ ਹੋ ਜਾਂਦੀ, ਉਹ ਕਿਵੇਂ ਮਤਲਬ ਸਾਰਾ ਪ੍ਰੋਸੈਸ?
ਉਹੀ ਆਪਾਂ ਦੱਸ ਰਹੇ ਨਾ ਵੀ ਜਿਵੇਂ ਹੁਣ ਹੁਣ ਖੇਤ ਖਾਲੀ ਆ ਸਾਡੇ ਕੋਲੇ ਤੇ ਅਸੀਂ ਉਹਨੂੰ ਚੰਗੀ ਗਲੀ ਸੜੀ ਰੂੜੀ ਦੀ ਖਾਦ ਪਾ ਕੇ ਉਹਨੂੰ ਜਿੰਨੇ ਵਾਰੀ ਵਾਹ ਲਾਂਗੇ, ਉਦੋਂ ਜਿਪਸਮ ਪਾ ਲਾਂਗੇ ਹੈ ਨਾ, ਵਾਹਣ ਨੂੰ ਪੋਲਾ ਹੋ ਜਾਊਗਾ, ਸਲਫਰ ਵਗੈਰਾ ਪਾ ਲਾਂਗੇ।
ਹਾਂਜੀ। ਹੂੰ। ਹੂੰ।
ਉਹਦੀਆਂ ਹੁਣੇ ਜਿਹੜੀਆਂ ਖਾਦਾਂ ਉਹਨਾਂ ਨੂੰ ਪਾ ਕੇ ਉਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਉਹਨੂੰ ਜਿੰਨੀ ਵਾਹੀ ਕਰ ਲਾਂਗੇ ਤਾਂ ਓਨਾ ਸਾਡਾ ਖੇਤਾਂ ਦਾ ਪਿਆਜ਼ ਦਾ ਝਾੜ ਵਧੀਆ ਆਊਗਾ, ਪਿਆਜ਼ ਚੱਲਣ 'ਚ ਦਿੱਕਤ ਨਹੀਂ ਆਊਗੀ ਹੈ ਨਾ।
ਹੂੰ। ਹੂੰ।
ਅਤੇ ਇਹ ਇਸ ਇਸ ਕਰਕੇ ਅਸੀਂ ਇਹੀ ਮੈਂ ਕਿਸਾਨ ਭਰਾ ਨੂੰ ਸਲਾਹ ਦਿੰਦਾ ਹੁਣ ਤੇ ਖੇਤਾਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿਓ।
ਤੇ ਬਾਈ ਇਹ ਮਤਲਬ ਅ, ਸਹੀ ਇਹਦਾ ਸਮਾਂ ਕਦੋਂ ਸ਼ੁਰੂ ਹੋ ਕੇ ਕਿੰਨੇ ਸਮੇਂ ਦੀ ਫਸਲ ਹੈਗੀ ਆ ਪਿਆਜ਼ ਦੀ ਖੇਤੀ ਜਿਹੜੀ?
ਇਹ ਸਮਾਂ ਇਹਦਾ ਸਮਝ ਲਓ ਵੀ ਤੁਸੀਂ ਅਕਤੂਬਰ ਨੂੰ ਦਸੰਬਰ ਤੋਂ ਸ਼ੁਰੂ ਹੋ ਜਾਂਦਾ ਲੱਗਣਾ ਹੈ, ਜਿਹੜਾ ਪੱਕਾਵੇਂ ਪਿਆਜ਼ ਆ ਦਸੰਬਰ ਮਹੀਨੇ ਤੋਂ ਸ਼ੁਰੂ ਹੋ ਜਾਂਦੇ ਆ ਅਤੇ ਜਨਵਰੀ ਮਹੀਨੇ ਤੱਕ ਇਹ ਚੌਵੀ ਅੱਧ ਜਨਵਰੀ ਤੱਕ ਇਹ ਲੱਗਦੇ ਰਹਿੰਦੇ ਆ ਨਾ।
ਹੂੰ। ਹੂੰ।
ਅਤੇ ਇਹ ਬੜਾ ਹੀ ਵਧੀਆ ਢੁਕਵਾਂ ਸਮਾਂ ਹੁੰਦਾ। ਇਹਦੇ ਵਿੱਚ ਹਾਈਬ੍ਰਿਡ ਪਿਆਜ਼ ਵੀ ਲਾਏ ਜਾਂਦੇ ਆ ਜਿਹੜੇ ਕਾਫੀ ਜ਼ਿਆਦਾ ਝਾੜ ਦਿੰਦੇ ਆ ਨਾ, ਅਤੇ ਉਹ ਖੈਰ ਲੌਂਗ ਟਾਈਮ ਰਹਿ ਤਾਂ ਨਹੀਂ ਸਕਦੇਗੇ, ਪਰ ਉਹ ਝਾੜ ਉਹਨਾਂ ਦਾ ਕਾਫੀ ਵੱਧ ਹੁੰਦਾ।
ਹੂੰ। ਹੂੰ। ਅੱਛਾ।
ਅਤੇ ਇਹ ਸਮਝ ਲਓ ਵੀ ਗਾਂਹ ਕਣਕ 'ਤੇ ਜਿਹੜਾ ਗੇਤਾ ਲੱਗਾਂਗੇ ਉਹ ਕਣਕ ਦੇ ਨਾਲ ਹੀ ਪੱਟਿਆ ਜਾਊਗਾ ਅਤੇ ਜਿਹੜਾ ਹੋਰ ਥੋੜ੍ਹਾ ਜਿਹਾ ਆਪਾਂ ਜਨਵਰੀ ਜਾ ਕੇ ਲਾਉਣਾ ਉਹ ਥੋੜ੍ਹਾ ਜਿਹਾ ਦਸ ਦਿਨ ਹੋਰ ਵੱਧ ਲਊਗਾ।
ਹੂੰ। ਮਤਲਬ ਕਣਕ ਦੇ ਬਰਾਬਰ ਵਾਲੀ ਖੇਤੀ ਹੈ।
ਕਣਕ ਦੇ ਕਣਕ ਦੇ ਬਰਾਬਰ ਖੇਤੀ ਇਹਨੂੰ ਮੰਨ ਕੇ ਆਪਾਂ ਚੱਲਾਂਗੇ ਤਾਂ ਕਣਕ ਦੇ ਬਰਾਬਰ ਖੇਤੀ ਹੈ ਅਤੇ ਇਹ ਆਪਾਂ ਖੇਤੀ ਕਰਕੇ ਚੰਗਾ ਮੁਨਾਫਾ ਕਮਾ ਸਕਦੇ ਹਾਂ।
ਹੂੰ। ਤੇ ਬਾਈ ਕਿੰਨੇ ਏਰੀਏ ਦੇ ਵਿੱਚ ਤੁਸੀਂ ਮਤਲਬ ਪਨੀਰੀਆਂ ਤਿਆਰ ਕਰਦੇ ਹੋ? ਮਤਲਬ ਕਿੰਨੇ ਕੁ ਕਿਸਾਨ ਭਰਾ ਤੁਹਾਡੇ ਤੋਂ ਲਾਭ ਲੈ ਸਕਦੇ ਇਹਨਾਂ ਪਨੀਰੀਆਂ ਦਾ?
ਪਨੀਰੀ ਅਸੀਂ ਜੋ ਵੀ ਕੋਈ ਕਿਸਾਨ ਭਰਾ ਜਿਨ੍ਹਾਂ ਦੇ ਕੋਈ ਆਰਡਰ ਆਉਣਗੇ ਉਹਨਾਂ ਦੀ ਅਸੀਂ ਬੁਕਿੰਗ ਕਰਾਂਗੇ ਅਤੇ ਉਹਨਾਂ ਨੂੰ ਸਾਰਿਆਂ ਨੂੰ ਪਨੀਰੀਆਂ ਦੇਵਾਂਗੇ।
ਹੂੰ।
ਅਸੀਂ ਢਾਈ ਤਿੰਨ ਏਕੜ ਦੇ ਵਿੱਚ ਇਹ ਪਨੀਰੀ ਦਾ ਸਿਸਟਮ ਕਰਦੇ ਹਾਂ ਅਤੇ ਜਿੰਨਾ ਵੀ ਕੋਈ ਕਿਸੇ ਦੀ ਰਿਕੁਆਇਰਮੈਂਟ ਹੋਊਗੀ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਪਨੀਰੀ ਤਿਆਰ ਕਰਕੇ ਦੇਵਾਂਗੇ।
ਹੂੰ। ਹੂੰ। ਅੱਛਾ ਬਾਈ, ਅ, ਮਤਲਬ ਬਹੁਤ ਸਾਰੇ ਕਿਸਾਨ ਇਸ ਗੱਲੋਂ ਮਤਲਬ ਸਮਝ ਨਹੀਂ ਉਹਨਾਂ ਨੂੰ ਲੱਗਦੀ ਵੀ ਪਿੰਡ- ਪਰਾ- ਪਿਆਜ਼ ਦੀਆਂ ਵੈਰਾਈਟੀਆਂ ਦੇ ਵਿੱਚ ਉਲਝ ਜਾਂਦੇ ਆ ਵੀ ਕਿਹੜੀ ਵੈਰਾਈਟੀ ਕਿਹੜੀ ਰੁੱਤ ਚ ਲਾਵੇ ਜਾਂ ਅੱਗੇ ਪਿੱਛੇ, ਕੋਈ ਇਹਨਾਂ ਦਾ ਹੁੰਦਾ ਸਿਸਟਮ ਏਦਾਂ?
ਹਾਂ, ਜਿਵੇਂ ਹਾਈਬ੍ਰਿਡ ਪਿਆਜ਼ ਆ ਉਹ ਹੁਣ ਲੱਗੀ ਜਾਂਦੇ ਆ, ਹੁਣ ਵੀ ਲਵਾਈ ਜਾਂਦੇ ਆ ਹੈ ਨਾ, ਉਹ ਉਹ ਲੱਗਣੇ ਸ਼ੁਰੂ ਹੋ ਚੁੱਕੇ ਆ ਨਾ।
ਹੂੰ। ਹੂੰ। ਜੀ।
ਅਤੇ ਪਰ ਜਿਹੜੇ ਆਪਾਂ ਪਕਾਵੇਂ ਪਿਆਜ਼ ਆ, ਜਿਹੜੀਆਂ ਪੰਜਾਬ ਆਪਣੇ ਪੰਜਾਬ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੀਆਂ ਵੈਰਾਈਟੀਆਂ ਆਪਣੇ ਕੋਲ ਐਤਕੀ ਪੰਜਾਬ ਨਰੋਆ ਵੈਰਾਈਟੀ ਹੈ ਜਿਹੜੀ ਬਹੁਤ ਕਾਫੀ ਚਿਰ ਤੋਂ ਮਸ਼ਹੂਰ ਹੈ, ਇਹ ਇਹ ਚੱਲਦੀ ਆ ਰਹੀ ਹੈ ਨਾ।
ਹੂੰ। ਹੂੰ।
ਐਤਕੀ ਐਲ ਸੈਵਨ ਇਹਨਾਂ ਨੇ ਨਵੀਂ ਵੈਰਾਈਟੀ ਕੱਢੀ ਆ, ਉਹ ਵੀ ਆਪਾਂ ਲਗਾਈ ਹੋਈ ਆ ਨਾ।
ਜੀ।
ਅਤੇ ਐਲ ਅਠਾਈ ਹੈ ਜਿਹੜਾ, ਇਹ ਵੀ ਇਹਨਾਂ ਦਾ ਕਾਫੀ ਟਾਈਮ ਤੋਂ ਪੁਰਾਣਾ ਚੱਲਿਆ ਆ ਰਿਹਾ ਪਿਆਜ਼ ਹੈ, ਇਹ ਵੀ ਬਹੁਤ ਵਧੀਆ ਚੱਲ ਰਿਹਾ।
ਹੂੰ। ਹੂੰ।
ਹੋਰ ਅਸੀਂ ਦੂਜੀਆਂ ਕੰਪਨੀਆਂ ਦੇ ਕਈ ਵੀ ਆ ਉਹ ਵੀ ਅਸੀਂ ਲਾਉਣੇ ਆ ਅਤੇ ਖਾਸ ਕਰਕੇ ਖੈਰ ਯੂਨੀਵਰਸਿਟੀਆਂ ਬਹੁਤ ਸਾਡੀ ਵਧੀਆ ਵੈਰਾਈਟੀਆਂ ਵੈਰਾਈਟੀਆਂ ਅਤੇ ਇਹ ਚੰਗੇ ਝਾੜ ਆ ਰਹੇ ਆ।
ਹੂੰ। ਤੇ ਬਾਈ ਮੰਨ ਲਓ ਜਦੋਂ ਅ, ਪਿਆਜ਼ ਦਾ ਆਪਾਂ ਲਾਉਣ ਦਾ ਤਰੀਕਾ ਕੀ ਹੈਗਾ ਆਪਣਾ, ਮਤਲਬ ਕਿਸਾਨਾਂ ਨੂੰ ਆਪਾਂ ਸੁਨੇਹਾ ਦੇਈਏ ਵੀ ਕਿਵੇਂ ਲਾਇਆ ਜਾ ਸਕਦਾ ਵਧੀਆ ਜੀ?
ਵਧੀਆ ਇਹ ਹੈ ਬਾਈ ਜੀ, ਜਿਵੇਂ ਆਪਣਾ ਮੁਕਤਸਰ ਜ਼ਿਲ੍ਹਾ ਹੈ, ਮੈਂ ਤਾਂ ਇਸ ਇੱਥੇ ਤਾਂ ਆਪਣੇ ਥੋੜ੍ਹਾ ਪਾਣੀ ਥੱਲੇ ਦਾ ਨੇੜੇ ਕਰਕੇ ਅਤੇ ਜਿਹੜੀਆਂ ਭਾਰੀਆਂ ਜ਼ਮੀਨਾਂ ਉੱਥੇ ਅਸੀਂ ਬੈੱਡਾਂ 'ਤੇ ਸਲਾਹ ਦਿੰਦੇ ਹਾਂ ਵੀ ਬੈੱਡ 'ਤੇ ਪਿਆਜ਼ ਲਾਇਆ ਜਾਵੇ ਤਾਂ ਬਹੁਤ ਚੰਗਾ ਰਹਿੰਦਾ ਹੈ ਨਾ।
ਹੂੰ। ਹੂੰ।
ਅਤੇ ਹਾਂ, ਜਿੱਥੇ ਕੋਈ ਜਿਵੇਂ ਬਠਿੰਡਾ ਜ਼ਿਲ੍ਹਾ ਉੱਥੇ ਪਾਣੀ ਨੀਚੇ ਆ, ਉੱਥੇ ਆਪਾਂ ਕਿਆਰੀਆਂ ਬਣਾ ਕੇ ਉਵੇਂ ਵੀ ਲਗਾ ਸਕਦੇ ਹਾਂ।
ਹੂੰ ਹੂੰ
ਅਤੇ ਪਰ ਜੇ ਬੈੱਡ ਦੇ ਉੱਤੇ ਪਿਆਜ਼ ਆ ਉਹ ਕਾਫੀ ਵਧੀਆ, ਉਹਦੇ ਨਾਲ ਪਨੀਰੀ ਵੀ ਘੱਟ ਪੈਂਦੀ ਹੈ, ਝਾੜ ਡਬਲ ਹੁੰਦਾ।
ਡਰਿਪ ਡਰੁੱਪ ਵੀ ਲਾਉਣਾ ਪੈਂਦਾ ਕਿ?
ਹਾਂ, ਡਰਿਪ ਹੋ ਜੇ ਤਾਂ ਫਿਰ ਤਾਂ ਸੋਨੇ 'ਤੇ ਸੁਹਾਗਾ ਹੋ ਗਿਆ ਨਾ।
ਅੱਛਾ।
ਹਾਂ, ਜੇ ਡਰਿਪ 'ਤੇ ਆਪਾਂ ਲਗਾ ਲੈਂਦੇ ਹਾਂ ਤਾਂ ਫਿਰ ਤਾਂ ਉਹ ਤੋਂ ਉਦੋਂ ਵੀ ਗਾਂਹ ਚਲੇ ਗਏ ਨਾ।
ਹੂੰ।
ਹਰ ਕਿਸਾਨ ਕੋਲੇ ਤਾਂ ਡਰਿਪ ਨਹੀਂ ਲੱਗੀ ਹੋਈ। ਹਾਂ, ਸਬਜ਼ੀ ਜਿਹੜੇ ਕਿਸਾਨ ਸਬਜ਼ੀਆਂ ਦੀ ਖੇਤੀ ਕਰਦੇ ਆ, ਉਹਨਾਂ ਨੂੰ ਮੈਂ ਇਹੀ ਰਾਏ ਦੇਊਂਗਾ, ਉਹ ਡਰਿਪ ਸਿਸਟਮ ਜ਼ਰੂਰ ਲਗਵਾਉਣ।
ਤੇ ਕਿਵੇਂ ਰਹਿੰਦਾ ਬਾਈ ਸਾਈਜ਼? ਤੁਹਾਡਾ ਤਾਂ ਤਜਰਬਾ ਵੀ ਆ, ਮਤਲਬ ਵੀ ਤੁਸੀਂ ਜਿਵੇਂ ਵਧੀਆ ਜਿੰਨੀ ਖੁਰਾਕ ਪਾ ਲਈਏ ਉਨਾ ਹੀ ਚੰਗਾ ਰਹਿੰਦਾ ਇਹਦਾ।
ਹਾਂ, ਸਾਈਜ਼ ਤਾਂ ਬਹੁਤ ਵੱਡੇ ਵੀ ਹੋ ਜਾਂਦੇ, ਪਰ ਸਾਈਜ਼ ਦਾ ਨਹੀਂ ਹੁੰਦਾ ਆਪਣਾ ਲਾਲੀ ਜੀ, ਸਾਈਜ਼ ਤਾਂ ਦਰਮਿਆਨਾ ਹੀ, ਕੋਈ ਵੀ ਫਸਲ ਆ ਉਹਦਾ ਦਰਮਿਆਨਾ ਸਾਈਜ਼ ਹੁੰਦਾ ਤਾਂ ਉਹੀ ਉਹ ਵਧੀਆ ਰਹਿੰਦਾ, ਉਹ ਜ਼ਿਆਦਾ ਵਧੀਆ ਰਹਿੰਦਾ।
ਹਾਂਜੀ। ਉਹ ਜ਼ਿਆਦਾ ਰਹਿੰਦਾ, ਮਤਲਬ ਲੋਕਾਂ ਦੇ ਵਿੱਚ ਇੱਕ ਪ੍ਰਚਾਰੀ ਜਾਂਦੀ ਹੈ ਚੀਜ਼, ਮੈਂ ਤਾਂ ਹੀ ਸਵਾਲ ਪੁੱਛਿਆ ਜੀ ਤੁਹਾਡਾ।
ਹਾਂ, ਹੁਣ ਪ੍ਰਚਾਰੀ ਜਾਂਦੇ ਐਂ ਤਾਂ ਢਾਈ ਢਾਈ ਤਿੰਨ ਤਿੰਨ ਸੌ ਗ੍ਰਾਮ ਦੇ ਪਿਆਜ਼ ਹੋ ਜਾਂਦੇ ਆ ਨਾ। ਉਹ ਹਾਈਬ੍ਰਿਡ ਪਿਆਜ਼ ਲਾ ਲਓ, ਉਹਨਾਂ ਦਾ ਕੋਈ ਉਹ ਜ਼ਿਆਦਾ ਵਧੀਆ ਬੈਨੀਫਿਟ ਨਹੀਂ ਹੁੰਦਾ।
ਹਾਂਜੀ।
ਉਹ ਜੇ ਗਾਲੀ ਗਏ, ਖਰਾਬ ਹੀ ਹੋ ਗਏ ਤਾਂ ਉਹਨਾਂ ਦਾ ਕੋਈ ਫਾਇਦਾ। ਹਾਂ, ਦਰਮਿਆਨਾ ਸਾਈਜ਼ ਹੋਣਾ ਚਾਹੀਦਾ, ਇੱਕੋ ਜਿਹਾ ਸਾਈਜ਼ ਹੋਣਾ ਚਾਹੀਦਾ ਤੁਹਾਡਾ ਪਿਆਜ਼ ਦਾ।
ਹਾਂਜੀ। ਹੂੰ
ਤੁਹਾਡੀ ਲਵਾਈ ਇੱਕ ਤਰ੍ਹਾਂ ਦੀ ਲੱਗੀ ਹੋਈ ਹੈ, ਸਹੀ ਲੱਗੀ ਹੋਈ, ਤਾਂ ਤੁਹਾਡਾ ਸਾਰੇ ਪਿਆਜ਼ ਦਾ ਸਾਈਜ਼ ਇੱਕੋ ਆਊਗਾ। ਜੇ ਇੱਕ ਸਾਈਜ਼ ਆਊਗਾ ਤਾਂ ਤੁਹਾਡਾ ਝਾੜ ਵੀ ਵੱਧ ਆਊਗਾ।
ਹੂੰ ਹੂੰ ਤੇ ਬਈ ਇਹ ਕੋਈ ਮਤਲਬ ਕਈ ਲਾਲ ਪਿਆਜ਼ ਆਉਂਦਾ, ਕਈ ਚਿੱਟਾ ਆਉਂਦਾ, ਇਹਨਾਂ ਦੇ ਵਿੱਚ ਕੀ ਡਿਫਰੈਂਸ ਹੁੰਦਾ ਹੈਗਾ?
ਹਾਂ, ਉਹੀ ਮੈਂ ਤੁਹਾਨੂੰ ਦੱਸ ਰਿਹਾ ਸੀ, ਜਿਵੇਂ ਜਿਹੜਾ ਇੱਕ ਪੰਜਾਬ ਨਰੋਆ ਵੈਰਾਈਟੀ ਹੈ, ਇਹ ਵੈਰਾਈਟੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਕੌੜੀ ਵੈਰਾਈਟੀ ਨਹੀਂ ਹੁੰਦੀ, ਇਹ ਆਮ ਜ਼ਿਆਦਾ ਘਰਾਂ ਦੇ ਵਿੱਚ ਇਹੀ ਖਾਧਾ ਜਾਂਦਾ।
ਹੂੰ
ਜਿਵੇਂ ਐਲ ਹਾਂ, ਨਹੀਂ, ਖਾਣ ਵਾਲਾ ਤਾਂ ਪੱਕਾ ਖਾਧਾ ਤਾਂ ਪੱਕਾ ਹੀ ਜਾਂਦਾ, ਪਕਾਇਆ ਵੀ ਜਾਂਦਾ ਇਹਨੂੰ, ਪਰ ਇਹ ਜ਼ਿਆਦਾ ਕੜੱਤਣ ਨਹੀਂ ਹੁੰਦੀ ਇਹਦੇ ਵਿੱਚ, ਇਹ ਮਿੱਠਾ ਪਿਆਜ਼ ਬੋਲਿਆ ਜਾਂਦਾ।
ਕੱਚਾ ਖਾਣ ਵਾਲਾ ਹੁੰਦਾ ਜਿਹੜਾ। ਹਾਂਜੀ। ਹਾਂਜੀ। ਮਤਲਬ ਰੋਟੀ ਨਾਲ ਜਾਂ ਕਿੱਦਾਂ ਖਾ ਲਵੇ।
ਹਾਂ, ਇਹਨੂੰ ਸਲਾਦ ਵੀ ਖਾ ਲਓ ਤੁਸੀਂ, ਸਬਜ਼ੀ 'ਚ ਪਾ ਲਓ, ਇਹਦਾ ਕੋਈ ਉਹਦਾ ਉਹਦਾ ਇਹ ਜ਼ਿਆਦਾ ਪਿਆਜ਼ ਆਪਣੇ ਇਹੀ ਵਰਤਿਆ ਜਾਂਦਾ।
ਜੀ।
ਇਹਨੂੰ ਨਾਸਕ ਵਾਲਾ ਪਿਆਜ਼ ਵੀ ਬੋਲਦੇ ਹਾਂ ਆਪਾਂ, ਹੈ ਨਾ।
ਅੱਛਾ, ਠੀਕ ਹੈ।
ਹਾਂ, ਅਤੇ ਜਿਵੇਂ ਐਲ ਅਠਾਈ ਹੈ, ਐਲ ਇਹ ਇਹ ਜਿਹੜੀਆਂ ਵੈਰਾਈਟੀਆਂ ਲਾਲ ਰੈੱਡ ਰੈੱਡ ਵੈਰਾਈਟੀਆਂ, ਇਹ ਕੁੜੱਤਣ ਵਾਲੀਆਂ ਵੈਰਾਈਟੀਆਂ ਹੁੰਦੀਆਂ।
ਹੂੰ
ਇਹ ਜ਼ਿਆਦਾ ਵਿਆਹ ਸ਼ਾਦੀਆਂ ਦੇ ਵਿੱਚ ਇਹ ਹਲਵਾਈਆਂ ਦੇ ਤੌਰ 'ਤੇ ਇਹ ਇਹ ਇਸੇ ਨੂੰ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ।
ਹੂੰ
ਅਤੇ ਇਸ ਕਰਕੇ ਦੋ ਤਿੰਨ ਦੋ ਵੈਰਾਈਟੀਆਂ ਜ਼ਿਆਦਾ ਪ੍ਰਚਲਿਤ ਹੈ, ਇਹ ਆਪਣੇ ਪੰਜਾਬ ਦੇ ਵਾਸਤੇ ਬਹੁਤ ਵਧੀਆ।
ਤੇ ਬਾਈ ਜਦੋਂ ਮਤਲਬ ਸਾਰਾ ਤੁਹਾਡੇ ਕੋਲੋਂ ਰੈਡੀ ਹੋ ਜਾਂਦਾ ਨਾ ਪਿਆਜ਼, ਕਦੋਂ ਤੋਂ ਲੈ ਸਕਦੇ ਆ ਕਿਸਾਨ, ਮਤਲਬ ਕਿੰਨੇ ਦਿਨਾਂ ਤੱਕ ਰੈਡੀ ਹੈ ਸਾਰਾ ਇਹ?
ਆਪਣੇ ਕੋਲੋਂ ਸਮਝ ਲਓ ਜੀ ਬਾਈ, ਆਪਣਾ ਅਕਤੂਬਰ ਨੂੰ ਦਸੰਬਰ ਦੇ ਪਹਿਲੇ ਹਫ਼ਤੇ ਤੋਂ ਆਪਾਂ ਪਨੀਰੀਆਂ ਸਟਾਰਟ ਕਰ ਦਾਂਗੇ ਦੇਣੀਆਂ।
ਠੀਕ ਹੈ।
ਅਤੇ ਉਦੋਂ ਪਹਿਲਾਂ ਵੀ ਖੈਰ ਜਿਹੜੇ ਹਰੇ ਪਿਆਜ਼ ਜੇ ਕਿਸੇ ਲਾਉਣ ਤਾਂ ਉਹ ਵੀ ਦੇਈ ਜਾਂਦੇ ਆ, ਅਤੇ ਪਰ ਜਿਹੜਾ ਆਮ ਪਕਾਵਾਂ ਪਿਆਜ਼ ਹੈ ਉਹ ਦਸੰਬਰ ਦੇ ਪਹਿਲੇ ਹਫ਼ਤੇ ਸ਼ੁਰੂ ਕਰ।
ਹੂੰ ਹੂੰ ਪਹਿਲੇ ਹਫ਼ਤੇ ਤੋਂ ਸ਼ੁਰੂ ਆ। ਤੇ ਬਈ ਇਹ ਜਿਹੜਾ ਤੁਸੀਂ ਜਿਵੇਂ ਲਾਉਣ ਦਾ ਤਰੀਕਾ ਵੀ ਦੱਸਿਆ ਨਾ, ਤੇ ਇਹਦੀ ਗਾਂਹ ਵੱਡਾ ਬਣ ਜਾਂਦਾ ਵੀ ਇਹਨੂੰ ਪਾਣੀ ਪੂਣੀ ਕਿੰਨੇ ਕੁ ਲਾਉਣੇ ਪੈਂਦੇ ਆ, ਕਿਵੇਂ ਸੰਭਾਲੇ ਕਿਸਾਨ? ਕਈ ਵਾਰ ਕਿਸਾਨ ਕਹਿ ਦਿੰਦਾ ਵੀ ਅਸੀਂ ਪਨੀਰੀ ਤਾਂ ਲਾ ਲਈ ਸੀਗੀ, ਸਾਡੀ ਹੋਈ ਨਹੀਂ। ਫਿਰ ਉਹ ਉਹ ਕਿਸਾਨ ਜਿਹੜਾ ਪਨੀਰੀਆਂ ਵਾਲੇ ਤੇ ਕਹਿ ਦਿੰਦਾ ਵੀ ਸਾਡਾ ਪਨੀਰੀਆਂ ਨਹੀਂ ਚੰਗੀਆਂ। ਉਹ ਆਪਾਂ ਪਹਿਲਾਂ ਹੀ ਦੱਸ ਦਈਏ ਵੀ ਭਾਈ ਐਂ ਲਾਓ ਤੁਸੀਂ ਚੰਗਾ।
ਨਹੀਂ, ਪਾਣੀ ਉਹੀ ਉਹੀ ਆਪਾਂ ਦੱਸ ਕੇ ਪਹਿਲਾਂ ਹੀ ਦੱਸ ਕੇ ਹਟੇ, ਜਿੱਥੇ ਤੁਹਾਡਾ ਆਪਣਾ ਮੁਕਤਸਰ ਜ਼ਿਲ੍ਹਾ ਨਾ, ਇੱਥੇ ਪਾਣੀ ਥੱਲੇ ਦਾ ਨੇੜੇ ਕਰਕੇ ਆਪਾਂ ਕੀ ਹੁੰਦਾ ਨਾ, ਭਰ ਕੇ ਪਾਣੀ ਲਾ ਦਿੰਦੇ ਆ, ਉਹ ਪਾਣੀ ਫਿਰ ਕਈ ਦਿਨ ਪਾਣੀ ਨਹੀਂ ਸੁੱਕਦਾ, ਉਹਨੂੰ ਪਾਣੀ ਹੀ ਦਬਾ ਦਿੰਦਾ।
ਹੂੰ। ਹਾਂਜੀ। ਹੂੰ
ਐਸੇ ਕਰਕੇ ਮੈਂ ਇਹੀ ਕਿਸਾਨ ਭਰਾ ਨੂੰ ਕਹਿਣਾ ਚਾਹੂੰਗਾ, ਜੇ ਬੈੱਡ ਦੇ ਉੱਤੇ ਪਲਾਂਟ ਪਿਆਜ਼ ਲਾਇਆ ਜਾਂਦਾ ਤਾਂ ਉਹ ਬਾਹਲਾ ਜ਼ਿਆਦਾ ਕਾਮਯਾਬ। ਵੱਟ ਦੇ ਉੱਤੇ ਤੁਸੀਂ ਲਾਓਗੇ ਤਾਂ ਬਹੁਤ ਉਹਦਾ ਸਾਈਜ਼ ਵੀ ਵੱਡਾ ਹੋ ਜਾਂਦਾ ਅਤੇ ਉਹ ਉਹਨੂੰ ਪਾਣੀ ਦੀ ਵੀ ਘੱਟ ਜ਼ਰੂਰਤ ਪੈਂਦੀ ਹੈ ਨਾ।
ਹੂੰ ਬਿਲਕੁਲ ਸਹੀ ਹੈ ਜੀ।
ਹਾਂ, ਤੁਸੀਂ ਇਹਨੂੰ ਜ਼ਿਆਦਾ ਪਾਣੀ ਲਾਉਣ ਨਾਲ, ਕਈ ਮੈਂ ਕਿਸਾਨ ਭਰਾ ਵੇਖੇ ਜ਼ਿਆਦਾ ਪਾਣੀ ਲਾ ਕੇ ਹੀ ਆਪਦੀ ਫਸਲ ਨੂੰ ਖਰਾਬ ਕਰ ਦਿੰਦੇ ਆ।
ਹੂੰ
ਤੇ ਇਸੇ ਕਰਕੇ ਮੈਂ ਇਹੀ ਫਿਰ ਦੁਬਾਰਾ ਲੋਕਾਂ ਨੂੰ ਇਹੀ ਸੁਝਾਅ ਦੇਊਂਗਾ, ਇੱਕ ਤਾਂ ਖੇਤ ਨੂੰ ਹੁਣ ਚੰਗੀ ਤਰ੍ਹਾਂ ਜਿੰਨੇ ਵਾਰੀ ਵੀ ਵਾਹਿਆ ਜਾਂਦਾ ਉਹਨੂੰ ਵਾਹੋ।
ਹੂੰ
ਹਾਂ, ਕਈ ਜ਼ਿਆਦਾ ਰੋਟਾ ਜੇ ਤਵੀਆਂ ਨਾਲ ਵਾਹਣ ਨੂੰ ਜ਼ਿਆਦਾ ਵਾਹਿਆ ਜਾਂਦਾ ਨਾ, ਤਾਂ ਉਹ ਜ਼ਿਆਦਾ ਵਧੀਆ ਬੈਨੀਫਿਟ ਹੁੰਦਾ।
ਹੂੰ ਮਤਲਬ ਪਰਾਲੀ ਪਰੂਲੀ ਹੁੰਦੀ ਆ, ਉਹ ਉਲਟਾ ਪਲਟੀ ਹੋਇਆ।
ਨਾਲ ਤਾਂ ਉਲਟਾ ਫੁਲਟੀ ਹੋਏ, ਨਾਲੇ ਉਹ ਵਿੱਚ ਮਿਕਸ ਹੋ ਜਾਂਦੀ ਹੈ, ਨਾਲੇ ਜਿਹੜੀ ਤੁਹਾਡੀ ਰੂੜੀ ਦੀ ਖਾਦ ਪਾਈ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਂਦੀ ਹੈ, ਉਹਦੀ ਜਿਹੜੀ ਗੈਸ ਵਗੈਰਾ ਉਹ ਉਹ ਨਿਕਲ ਜਾਂਦੀ ਹੈ ਤੇ ਉਹ ਕੋਈ ਤੁਹਾਡੀ ਫਸਲ ਨੂੰ ਫਿਰ ਨੁਕਸਾਨ ਨਹੀਂ ਕਰਦੀ।
ਹੂੰ ਹੂੰ ਤੇ ਬਈ ਇਹ ਆਮਦਨ ਕਿੰਨੀ ਕੁ ਦੇ ਜਾਂਦਾ ਹੈਗਾ ਸਾਰੇ ਸੀਜ਼ਨ ਦੇ ਵਿੱਚ ਤੁਸੀਂ?
ਆਮਦਨ ਤਾਂ ਮਿਹਨਤ ਤੇ ਆ ਲਾਲੀ ਜੀ, ਹੈ ਨਾ, ਜੋ ਜਿੰਨੀ ਕੁ ਮਿਹਨਤ ਕਰੂਗਾ ਉਹਨੂੰ ਉਨਾ ਉਹਦਾ ਫਲ ਜ਼ਰੂਰ ਮਿਲਦਾ।
ਹੂੰ
ਤੇ ਪਰ ਜੇ ਆਪਾਂ ਕਣਕ ਝੋਨੇ ਦੇ ਉਹ ਕਣਕਾਂ ਦੇ ਮੁਕਾਬਲੇ ਗਿਣਾਂਗੇ ਤਾਂ ਇਹ ਕਣਕਾਂ ਦੇ ਨਾਲ ਡਬਲ ਕਮਾਈ ਦੇ ਕੇ ਜਾਂਦੀਆਂ ਫਸਲਾਂ, ਜੇ ਉਹਨੂੰ ਸਹੀ ਤਰੀਕੇ ਨਾਲ ਸਹੀ ਧਿਆਨ ਨਾਲ ਉਹਨੂੰ ਕੀਤਾ ਜਾਵੇ ਤਾਂ।
ਹੂੰ ਕਣਕ ਆਪਾਂ ਨੂੰ ਕਿੰਨੇ ਕੁ ਵਟਾ ਜਾਂਦੀ ਹੈ ਵੈਸੇ ਸੀਜ਼ਨ ਦੇ, ਮਤਲਬ ਅੰ- ਅੰਦਾਜ਼ਾ ਲਾਉਣੇ ਆਪਾਂ ਇੱਕ ਵੈਸੇ?
ਪੈਸੇ ਤਾਂ ਹੁਣ ਆਪਾਂ ਜੇ ਉਹ ਬਾਹਲਾ ਪੈਸਿਆਂ 'ਚ ਪਾਵਾਂਗੇ ਤਾਂ ਉਹ ਗੱਲ ਚੰਗੀ ਨਹੀਂ ਲੱਗਦੀ, ਤੇ ਪਰ ਫਿਰ ਵੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਜੇ ਜਿਹੜੇ ਕਿਸਾਨ ਭਰਾ ਇਸ ਇਸ ਪਾਸੇ ਆ ਕੇ ਮਿਹਨਤ ਕਰਦੇ ਆ, ਉਹਨਾਂ ਨੂੰ ਕਣਕਾਂ ਦੇ ਮੁਕਾਬਲੇ ਡਬਲ ਮੁਨਾਫੇ ਮਿਲਦੇ।
ਹੂੰ ਹੂੰ
ਉਹ ਇਹ ਹੈ ਲਾਲੀ ਜੀ, ਇਹ ਤਾਂ ਉਹਦੇ ਝਾੜ ਤੇ ਡਿਪੈਂਡ ਕਰਦਾ ਨਾ, ਫਿਰ ਗਾਂ ਰੇਟ ਤੇ ਡਿਪੈਂਡ ਕਰਦਾ।
ਠੀਕ ਹੈ ਜੀ।
ਕਈ ਵਾਰੀ ਤਾਂ ਉਹ ਕਈ ਵਾਰੀ ਤਾਂ ਉਹ ਗੋਡ ਗਿਫਟ ਹੀ ਮਿਲ ਜਾਂਦਾ ਵੀ ਆਪਾਂ ਨੂੰ ਭਾਅ ਹੀ ਬਹੁਤ ਚੰਗੇ ਆ ਜਾਂਦੇ ਆ, ਤੇ ਚਾਲੀ ਰੁਪਏ ਕਿੱਲੋ ਵਿਕ ਗਿਆ, ਪੰਜਾਹ ਰੁਪਏ ਕਿੱਲੋ ਵਿਕ ਗਿਆ ਨਾ, ਤਾਂ ਉਹ ਉਹਦਾ ਉਹ ਤਾਂ ਇੱਕ ਅਲੱਗ ਹੀ ਹੋਇਆ ਨਾ, ਅਲੱਗ ਹੀ ਤਰੀਕਾ ਹੁੰਦਾ।
ਹੂੰ ਹੂੰ ਮਤਲਬ ਉਹਦਾ ਲੱਕ ਰਹਿ ਗਿਆ ਉਹ। ਹੂੰ
ਪਰ ਆਮ ਇਹਦਾ ਝਾੜ ਹੈ ਡੇਢ ਡੇਢ ਸੌ ਤੋਂ ਲੈ ਕੇ ਦੋ ਸੌ ਕੁਇੰਟਲ ਤੱਕ ਆ ਪਰ ਏਕੜ।
ਪਰ ਏਕੜ ਦੇ ਹਿਸਾਬ? ਪਰ ਏਕੜ, ਠੀਕ ਹੈ। ਤੇ ਬਾਈ ਤੁਸੀਂ ਮਤਲਬ ਸਾਂਭ ਸੰਭਾਲ ਦੇ ਤਰੀਕੇ ਜਿਵੇਂ ਹੋਰ ਰਾਜਾਂ ਦੇ ਵਿੱਚ ਵੀ ਘੁੰਮਦੇ ਰਹਿੰਦੇ ਹੋ ਹਨਾ, ਅਕਸਰ ਜਦੋਂ ਆਪਣੀਆਂ ਪਨੀਰੀਆਂ ਲੈਣ ਜਾਂਦੇ ਹੋ ਤੁਸੀਂ, ਉਹ ਤੁਸੀਂ ਸਟਾਈਲ ਦੱਸੋ, ਲੋਕ ਕਿਵੇਂ ਸਾਂਭਦੇ ਆ, ਮਤਲਬ ਕਿਵੇਂ ਹੁੰਦਾ ਸਾਰਾ ਸੰਭਾਲਣ ਦਾ ਇਹਦਾ ਤਰੀਕਾ ਜਦੋਂ ਪਟਾਈ ਤੋਂ ਬਾਅਦ ਦੀ ਵੀ?
ਕਟਾਈ ਤੋਂ ਬਾਅਦ ਇਹ ਕਾਫੀ ਉਹੀ ਗੱਲ ਇਹ ਵੀ ਆ, ਇਹ ਵੀ ਇੱਕ ਤੁਹਾਡਾ ਬਹੁਤ ਵਧੀਆ ਸੁਝਾਅ ਹੈ, ਇਹਨੂੰ ਸੰਭਾਲਣਾ ਕਾਫੀ ਹੈ ਨਾ ਹੁੰਦਾ, ਤੇ ਇਹਦੇ ਆਪਣ ਗਰਮੀ ਦੇ ਵਿੱਚ ਖਰਾਬ ਹੋਣ ਦਾ ਇਹਨੂੰ ਕਾਫੀ ਚਾਂਸ।
ਹੂੰ
ਜਿਹੜਾ ਵੱਡੀ ਤੇ ਜੇ ਤਾਂ ਆਪਾਂ ਛੋਟੇ ਘਰੇਲੂ ਚਲਾਇਆ ਤਾਂ ਉਹਨਾਂ ਦੇ ਬੜੇ ਸੌਖੇ ਤਰੀਕੇ ਵੀ ਤੁਸੀਂ ਉਹਨੂੰ ਉਹਦੀਆਂ ਗੁੱਟੀਆਂ ਹੀ ਬੰਨ੍ਹੋ, ਜਿਵੇਂ ਆਪਾਂ ਲਸਣ ਦੀਆਂ ਗੁੱਟੀਆਂ ਬੰਨ੍ਹਦੇ ਨਾ, ਉਵੇਂ ਉਹਨੂੰ ਬੰਨ੍ਹ ਕੇ ਰੱਖੋ, ਤੇ ਉੱਪਰ ਕਿਸੇ ਵੀ ਆਪਣੇ ਕਮਰੇ ਦੇ ਵਿੱਚ ਆਪਾਂ ਉਹਤੇ ਰੱਸਾ ਬੰਨ੍ਹ ਕੇ ਉੱਪਰ ਟੰਗ ਲਓ।
ਹੂੰ ਠੀਕ ਹੈ।
ਜਿਹੜੇ ਆਮ ਘਰੇਲੂ ਹੈ, ਹਾਂ, ਉਹਨੂੰ ਹਵਾ ਲੱਗਦੀ ਉਹ ਖਰਾਬ ਨਹੀਂ ਹੋਊਗਾ।
ਮਤਲਬ ਹਵਾ ਲੱਗਦੀ ਰਹਿੰਦੀ ਆ ਉਹਨੂੰ?
ਹਾਂ, ਜਿਹੜੇ ਵੱਡੇ ਤਾਦਾਦ 'ਚ ਵਪਾਰਕ ਤੌਰ 'ਤੇ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੈਂ ਇਹੀ ਸੁਝਾਅ ਦਊਂਗਾ, ਉਹ ਜਾਂ ਤਾਂ ਆਪਣਾ ਅੱਜ ਕੱਲ੍ਹ ਉਹ ਕੀ ਲੋਹੇ ਦੇ ਪਿੰਜਰੇ ਵਗੈਰਾ ਜਾਲੀਆਂ ਰੈਕ ਬਣ ਰਹੇ ਆ ਨਾ, ਉਹ ਤੁਸੀਂ ਬਣਾਓ।
ਹੂੰ ਹੂੰ ਰੈਕ ਜੇ ਆਉਂਦਾ ਜੇ। ਹਾਂਜੀ।
ਉਹ ਧਰਤੀ ਦੇ ਉੱਪਰ ਚੱਕ ਕੇ ਬਣਾਉਂਦੇ ਆ, ਉਹਦੇ ਵਿੱਚ ਹਵਾ ਕੂਲਰ ਵਗੈਰਾ ਜਾਂ ਪੱਖੇ ਵਗੈਰਾ ਲੱਗ ਜਾਂਦੇ ਤੇ ਉਹ ਹਵਾ ਦਾ ਕ੍ਰੋਸਿੰਗ ਹੁੰਦੀ ਰਹਿੰਦੀ ਹੈ, ਉਹ ਖਰਾਬ ਨਹੀਂ ਹੁੰਦੇ ਹੈ ਨਾ।
ਹੂੰ
ਅਤੇ ਇਸ ਤਰ੍ਹਾਂ ਦਾ ਤੁਹਾਨੂੰ ਇਹ ਇਹ ਆਪਣਾ ਕਰਨਾ ਪਊਗਾ।
ਅੱਛਾ ਬਾਈ, ਇੱਕ ਮਿੱਥ ਆ ਵੀ ਇਹਨੂੰ ਸਾਫ਼ ਜ਼ਿਆਦਾ ਕਰਕੇ ਰੱਖਣਾ ਚਾਹੀਦਾ ਕਿ ਮਤਲਬ ਮਿੱਟੀ ਮ- ਮਾੜੀ ਮੋਟੀ ਕਿਵੇਂ?
ਨਹੀਂ, ਮਿੱਟੀ ਦਾ ਤਾਂ ਮਿੱਟੀ ਤਾਂ ਸਾਫ਼ ਹੀ ਹੋਣੀ ਚਾਹੀਦੀ ਹੈ, ਪਰ ਜ਼ਿਆਦਾ ਆਪਾਂ ਉੱਪਰਲਾ ਜਿਹੜਾ ਉਹਦਾ ਛਿਲਕਾ ਹੁੰਦਾ ਨਾ, ਉਹਨੂੰ ਜ਼ਿਆਦਾ ਨਹੀਂ ਉਤਾਰਨਾ ਚਾਹੀਦਾ।
ਮਤਲਬ ਕੱਲੀ ਮਿੱਟੀ ਸਾਫ਼ ਕਰਨੀ ਹੈ।
ਹਾਂ ਹਾਂ, ਮਿੱਟੀ ਤਾਂ ਸਾਫ਼ ਊਂ ਹੀ ਹੋ ਜਾਂਦੀ ਹੈ ਖੈਰ ਜਦੋਂ ਆਪਾਂ ਪੱਟਦੇ ਹਾਂ, ਪਰ ਉਹਦਾ ਜੇ ਕਹੀਏ ਨਾ ਆਪਾਂ ਜਮਾਂ ਉਹਨੂੰ ਲਾਹ ਲਾ ਕੇ ਉਹਦੇ ਛਿਲਕੇ ਜਮਾਂ ਰੜਾ ਕੱਢ ਕੇ ਰੱਖ ਦਿੰਦੇ ਹਾਂ ਤਾਂ ਉਹ ਉਹ ਜ਼ਿਆਦਾ ਖਰਾਬ।
ਹਾਂਜੀ। ਹੂੰ। ਉਹ ਮਤਲਬ ਉਹਨੂੰ ਜ਼ਿਆਦਾ ਪਰਤਾਂ ਮਤਲਬ ਕੁਦਰਤ ਨੇ ਬਣਾਈਆਂ।
ਹਾਂ ਉਹਦੇ ਹਾਂ ਕੁਦਰਤ ਨੇ ਪਰਤਾਂ ਬਣਾਈਆਂ, ਉਹਦੇ ਉਹਦੇ ਵਿੱਚ ਹੋਊਗਾ ਤਾਂ ਉਹਦੇ ਵਿੱਚ ਹਵਾ ਕ੍ਰੋਸਿੰਗ ਹੁੰਦੀ ਰਹੂਗੀ।
ਹੂੰ।
ਜੇ ਹੁਣ ਆਪਾਂ ਜ਼ਿਆਦਾ ਉਹਦਾ ਲਾਹ ਦਾਂਗੇ ਤਾਂ ਉਹ ਜ਼ਿਆਦਾ ਖਰਾਬ ਹੋਣ ਦੇ ਚਾਂਸ ਰਹਿੰਦੇ।
ਹੂੰ। ਤੇ ਬਾਈ ਇਹ ਗੋਭੀ ਦਾ ਮਤਲਬ ਕਿਵੇਂ ਆ ਸਾਰਾ?
ਹਾਂ, ਗੋਭੀਆਂ ਹੁਣ ਜਿਵੇਂ ਹੁਣ ਬਰੋਕਲੀ ਗੋਭੀ ਦਾ ਹੁਣ ਲੱਗੂਗੀ, ਲੱਗੀ ਜਾਂਦੀ ਹੈ ਨਾ, ਉਹਦਾ ਵੀ ਹੁਣ ਬੜਾ ਵਧੀਆ ਸੀਜ਼ਨ ਹੈ।
ਹੂੰ।
ਦੂਜੀ ਗੋਭੀ ਵੀ ਹੁਣ ਜਿਹੜੀ ਫੁੱਲ ਗੋਭੀ, ਉਹ ਵੀ ਲੇਟ ਹੋਣ ਲੱਗੂਗੀ। ਟਮਾਟਰ ਤਾਂ ਹੁਣ ਰੁੱਤ ਆ ਗਈ ਹੈ, ਟਮਾਟਰ ਵੀ ਲੱਗਣਗੇ।
ਹੂੰ।
ਸ਼ਿਮਲਾ ਮਿਰਚ ਦੀ ਬਿਜਾਈ ਹੋ ਰਹੀ ਹੈ ਨਾ, ਅਤੇ ਇਹ ਇਹਦੇ ਹੁਣ ਬੜਾ ਢੁਕਵਾਂ ਸਮਾਂ ਹੈ।
ਹੂੰ। ਹੂੰ।
ਇਹਦਾ ਅਚਾਰੀ ਮਿਰਚ ਦਾ ਬੜਾ ਢੁਕਵਾਂ ਸਮਾਂ ਹੈ ਨਾ। ਇਹ ਸਾਰੀਆਂ ਹੀ ਸਬਜ਼ੀਆਂ ਦੇ ਹੁਣ ਢੁਕਵੇਂ ਸਮੇਂ ਹੈ, ਆਪਾਂ ਇਹ ਹੁਣ ਲਾਉਣ ਦਾ ਸਹੀ ਸਮਾਂ ਹੈ।
ਹੂੰ। ਮਤਲਬ ਜਿਵੇਂ ਆਪਾਂ ਆਪਣੇ ਦਰਸ਼ਕਾਂ ਨੂੰ ਹੁਣ ਆਪਾਂ ਨਵੰਬਰ ਮਹੀਨੇ ਦੇ ਵਿੱਚ ਇੰਟਰਵਿਊ ਰਿਕਾਰਡ ਕਰ ਰਹੇ ਹਾਂ ਇਹ, ਤੇ ਕਿਹੜੀਆਂ ਕਿਹੜੀਆਂ ਸਬਜ਼ੀਆਂ ਮਤਲਬ ਆਪਣੇ ਇਲਾਕੇ ਜਾਂ ਨਾਲ ਦੇ ਜਿਹੜੇ ਤਿੰਨ ਚਾਰ ਇਲਾਕੇ ਨੇ ਉਹਨਾਂ ਵਾਸਤੇ ਸਹੀ ਰਹਿੰਦੀਆਂ ਹੈਗੀਆਂ ਤੇ ਕਿਵੇਂ ਰੱਖਣ ਉਹ ਸਾਰੀ ਤਿਆਰੀ ਜੀ, ਕੱਲੀ ਕੱਲੀ ਬਾਰੇ ਥੋੜਾ ਥੋੜਾ ਦੱਸਿਓ।
ਨਹੀਂ, ਤਿਆਰੀ ਤਾਂ ਉਹ ਸਾਰਿਆਂ ਦਾ ਇੱਕੋ ਹੀ ਹੈ ਵੀ ਉਹ ਆਪਣਾ ਖੇਤ ਨੂੰ ਉਹ ਫੇਰ ਆਪਾਂ ਦੁਬਾਰਾ ਰੂੜੀ ਦੀ ਚੰਗੀ ਖਾਦ ਪਾ ਕੇ ਚੰਗੀ ਤਰ੍ਹਾਂ ਵਾਹੀ ਕੀਤੀ ਹੋਣੀ ਚਾਹੀਦੀ ਹੈ।
ਹੂੰ।
ਦੂਸਰੀ ਵੀ ਜੋ ਸੁਪਰ ਹੈ, ਪੋਟਾਸ਼ ਹੈ, ਉਹ ਖਾਦਾਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਕਰ ਲੈਣਾ ਚਾਹੀਦਾ ਨਾ।
ਹਾਂਜੀ।
ਜਿੰਨਾ ਵੀ ਤੁਸੀਂ ਖੇਤ ਨੂੰ ਵਾਹੋਗੇ, ਉਨਾ ਹੀ ਤੁਹਾਡੇ ਵਾਸਤੇ ਉਹ ਲਾ ਇਹ ਸਬਜ਼ੀਆਂ ਵਾਸਤੇ ਖਾਸ ਕਰਕੇ ਉਹ ਕਾਫੀ ਵਧੀਆ ਰਹਿੰਦਾ।
ਹੂੰ।
ਹਾਂ, ਹੁਣ ਤੁਸੀਂ ਜਿਵੇਂ ਹੁਣ ਕੱਦੂਆਂ ਦੀ ਗਾਂਹ ਗਰਮੀਆਂ ਦੇ ਕੱਦੂਆਂ ਦੀ ਵੀ ਹੁਣ ਤਿਆਰੀ ਹੋਣੀ ਸ਼ੁਰੂ ਹੋ ਜਾਂਦੀ ਹੈ ਹੈ ਨਾ।
ਹੂੰ।
ਤੁਸੀਂ ਉਹ ਲੋ ਟਰਨ ਕਰਕੇ ਹੁਣ ਕੱਦੂਆਂ ਨੂੰ ਹੁਣ ਲਾਉਣਾ ਅਗਲੇ ਦਸੰਬਰ ਦਸੰਬਰ ਦੇ ਮਹੀਨੇ 'ਚ ਲੱਗ ਜਾਣੇ।
ਹਾਂ, ਨਵੰਬਰ ਦਸੰਬਰ ਚ ਤਿਆਰੀ।
ਹਾਂ, ਨਵੰਬਰ ਨਵੰਬਰ ਦਸੰਬਰ 'ਚ ਲੱਗ ਜਾਣਾ ਨਾ।
ਹੂੰ।
ਹੋਰ ਤੁਸੀਂ ਚੱਪਣ ਟਿੰਡੇ ਵਗੈਰਾ ਉਹ ਵੀ ਲੱਗ ਜਾਣੇ ਆ ਨਾ, ਅਤੇ ਖੀਰਾ ਵਗੈਰਾ ਵੀ ਹੋਣ ਲੱਗ ਜਾਂਦਾ।
ਹੂੰ।
ਉਹ ਅਗਾਂਹ ਜਾ ਕੇ ਫਿਰ ਉਹਨੂੰ ਉਸ ਉਹਨੂੰ ਸਾਰਿਆਂ ਨੂੰ ਤੁਹਾਨੂੰ ਢੱਕ ਕੇ ਰੱਖਣਾ ਪਊਗਾ, ਸਰਦੀ ਤੋਂ ਬਚਾ ਕੇ ਰੱਖਣਾ ਪਊਗਾ। ਉਹ ਤੁਸੀਂ ਫਿਰ ਅਗਾਂਹ ਤੁਹਾਡੇ ਕੋਲ ਜਨਵਰੀ ਫਰਵਰੀ ਦੇ ਵਿੱਚ ਅਗੇਤੇ ਤੁਹਾਡੇ ਕੋਲ ਉਹ ਤਿਆਰ ਹੋ।
ਹਾਂਜੀ। ਤੇ ਆ ਗੰਢੇ ਵਗੈਰਾ ਤਾਂ ਆ ਹੀ ਗਏ ਸਾਰੇ ਹਨਾ, ਮੈਨੂੰ ਲੱਗਦਾ ਗੰਢੇ।
ਹਾਂ, ਪਿਆਜ਼ ਤਾਂ ਇਹ ਤਾਂ ਫਿਰ ਇਹਨਾਂ ਤਾਂ ਢੱਕਣ ਦੀ ਵੀ ਨਹੀਂ ਲੋੜ ਹੁੰਦੀ, ਇਹ ਤਾਂ ਫਿਰ ਤਾਂ ਸਰਦੀ ਦੀਆਂ ਰੁੱਤ ਦੀਆਂ ਫਸਲਾਂ ਹੀ ਹੈਗੀਆਂ।
ਤੇ ਲਸਣ ਦੀ ਰੁੱਤ ਹੈਗੀ ਹੈ ਕਿ ਟੱਪ ਗਈ?
ਹਾਂ, ਲਸਣ ਦੀ ਵੀ ਬਹੁਤ ਵਧੀਆ ਹੁਣ ਚੱਲੀ ਜਾਂਦਾ। ਲਸਣ ਵੀ ਹੁਣ ਤੁਸੀਂ ਹੁਣ ਬਾਹਲੇ ਲੋਕਾਂ ਤੋਂ ਲਗਾ ਚੁੱਕੇ, ਜਿਹੜੇ ਰਹਿ ਰਹਿੰਦੇ ਆ, ਉਹ ਵੀ ਹੁਣ ਜਲਦੀ ਤੋਂ ਜਲਦੀ ਇਹਨੂੰ ਲਸਣ ਦੀ ਲਵਾਈ ਕਰ ਰਹੇ।
ਹੂੰ। ਹੂੰ। ਹੋਰ ਮਤਲਬ ਜਿਵੇਂ ਗੋਭੀ ਆਉਂਦੀ ਹੈ, ਕਿਹੜੀਆਂ ਕਿਹੜੀਆਂ? ਬਰੋਕਲੀ ਤੇ ਸਧਾਰਨ ਗੋਭੀ।
ਬਰੋਕਲੀ, ਬੰਦ ਗੋਭੀ ਹੈ ਅਤੇ ਆਪਣਾ ਫੁੱਲ ਗੋਭੀ ਹੈ, ਇਹਨਾਂ ਤਿੰਨਾਂ ਦਾ ਹੁਣ ਸਮਾਂ ਚੱਲੀ ਜਾ ਰਿਹਾ। ਇਹ ਤਾਂ ਹੁਣ ਪੂਰਾ ਸਿਆ ਸਾਰਾ ਸਿਆਲ ਹੀ ਚੱਲਦੀਆਂ ਰਹਿਣਾ।
ਹਾਂਜੀ। ਸਾਰਾ ਸਿਆਲ। ਸ਼ਿਮਲਾ ਮਿਰਚ?
ਸ਼ਿਮਲਾ ਮਿਰਚ ਹੈ, ਉਹ ਤਾਂ ਦੱਸੀ ਜਾਂਦੇ ਹਾਂ, ਸ਼ਿਮਲਾ ਮਿਰਚ ਹੈ, ਅਚਾਰੀ ਮਿਰਚ ਹੈ, ਇਹ ਸਾਰੀਆਂ ਹੀ ਆ।
ਹਾਂਜੀ ਹਾਂਜੀ। ਅਚਾਰੀ ਮਿਰਚ। ਅੱਛਾ, ਦੂਜੀ ਜਿਹੜੀ ਸਿੰਪਲ ਮਿਰਚ ਕਿਹੜੀ ਲਾਉਣੇ ਆ ਤੁਸੀਂ ਬਾਈ ਮਤਲਬ ਕਿ?
ਸਿੰਪਲ ਮਿਰਚਾਂ ਜੇ ਤਾਂ ਤੁਸੀਂ ਕੌੜੀ ਮਿਰਚ ਚਲਾਉਣਾ ਤਾਂ ਉਹ ਉਹ ਇੱਕ ਛੋਟੀ ਆਪਣਾ ਹੁੰਦੀ ਹੈ ਮਿਰਚ, ਉਹ ਉਹ ਲੱਗਦੀ ਹੈ ਨਾ।
ਹੂੰ।
ਅਤੇ ਹਾਂ, ਛੋਟੀ ਜਿਵੇਂ ਕੌੜੀ ਮਿਰਚ ਹੈ, ਉਹਦੇ ਵਿੱਚ ਕਾਫੀ ਕੰਪਨੀਆਂ ਦੀਆਂ ਆਉਂਦੀਆਂ, ਉਹ ਤੁਸੀਂ ਲਾ ਸਕਦੇ ਆ ਨਾ।
ਹੂੰ
ਅਤੇ ਜਿਵੇਂ ਇੱਕ ਲੰਬੀ ਮਿਰਚ ਆਉਂਦੀ ਹੈ ਅਚਾਰ ਵਾਸਤੇ, ਉਹ ਬੜੀ ਵਧੀਆ ਰਹਿੰਦੀ ਹੈ।
ਹੂੰ ਮਤਲਬ ਪਿਛਲੇ ਸਾਲ ਆਪਾਂ ਵੀਡੀਓ ਵੀ ਪਾਈ ਸੀ, ਤੁਸੀਂ ਦੱਸ ਰਹੇ ਸੀ ਵੀ ਬਹੁਤ ਵਧੀਆ ਰਿਹਾ ਸਾਡਾ।
ਹਾਂ, ਉਹ ਬਹੁਤ ਆਪਾਂ ਦੇਖੀਆਂ ਵੀ ਸੀ, ਉਹ ਬੜੀਆਂ ਉਹਨਾਂ ਨੇ ਬੜਾ ਕੱਦ ਕੀਤਾ ਸੀ ਅਤੇ ਬੜੀ ਉਹ ਵਧੀਆ ਵਰਾਇਟੀ ਸੀ।
ਹਾਂ ਹਾਂਜੀ ਹਾਂਜੀ। ਤੇ ਆਪਣੇ ਕਿਸਾਨ ਭਰਾਵਾਂ ਨੂੰ ਕੋਈ ਅਖੀਰ ਦੇ ਵਿੱਚ ਸਵਾਲ ਜਾਂ ਤੁਸੀਂ ਆਪਣੀ ਲੋਕੇਸ਼ਨ ਜ਼ਰੂਰ ਦੱਸੋ ਜੀ ਇੱਕ ਤਾਂ।
ਹਾਂ, ਮੇਰਾ ਪਿੰਡ ਕੌਣੀ ਆ ਆਪਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਅਤੇ ਇਸ ਇਹ ਆਪਣੀ ਜਿਹੜੀ ਨਰਸਰੀ ਹੈ ਕਾਲਜ ਵਾਲੀ ਸੜਕ ਦੇ ਉੱਤੇ ਪੈਂਦੀ ਹੈ। ਆਪਾਂ ਸਟ੍ਰਾਬੇਰੀ ਦਾ ਵੀ ਕਾਫੀ ਖੇਤ ਲਗਾਉਂਦੇ ਹਾਂ। ਸਟ੍ਰਾਬੇਰੀ ਦੇ ਆਪਣੀ ਸਟ੍ਰਾਬੇਰੀ ਦੇ ਨਾਂ 'ਤੇ ਆਪਣਾ ਮਸ਼ਹੂਰ ਹੈ। ਅਤੇ ਇੱਥੇ ਤੁਸੀਂ ਜਦੋਂ ਵੀ ਕਦੇ ਵੀ ਆਪਾਂ ਚੋ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਇੱਥੇ ਹੁੰਦੇ ਹਾਂ, ਜਦੋਂ ਵੀ ਆ ਕੇ ਆਪਣੀ ਪਨੀਰੀ ਪ੍ਰਾਪਤ ਕਰ ਸਕਦੇ।
ਹੂੰ ਜੀ, ਬਹੁਤ ਸ਼ੁਕਰੀਆ ਬਾਈ ਸਮਾਂ ਕੱਢਿਆ ਤੁਸੀਂ ਜੀ।
ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਸੋ ਇਹ ਸਨ ਪੰਜਾਬ ਦੇ ਸਫਲ ਕਿਸਾਨ ਜਸਕਰਨ ਸਿੰਘ ਜੀ, ਜਿਹੜੇ ਆਪਣੀਆਂ ਪਨੀਰੀਆਂ ਵਿੱਚ ਵੀ ਵੱਖਰੀ ਕਾਮਯਾਬੀ ਰੱਖਦੇ ਆ ਤੇ ਆਪਾਂ ਇਹ ਕਹਿ ਸਕਦੇ ਆ ਕਿ ਬਾਈ ਨੂੰ ਪਨੀਰੀਆਂ ਦੀ ਪੀ ਐਚ ਡੀ ਕਰੀ ਬੈਠੇ ਆ, ਲੰਮਾ ਤਜਰਬਾ ਹੋ ਜਾਂਦਾ। ਪਰ ਤੁਹਾਨੂੰ ਗੰਢਿਆਂ ਦੀ ਖੇਤੀ ਬਾਰੇ ਜਾਂ ਹੋਰ ਖੇਤੀਆਂ ਬਾਰੇ ਵਧੀਆ ਲੱਗੀ ਹੋਵੇਗੀ ਜਾਣਕਾਰੀ। ਮਿਲਦੇ ਆ ਕਿਸੇ ਹੋਰ ਕਿਸਾਨ ਭਰਾ ਨਾਲ, ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ। ਸ਼ੁਕਰੀਆ ਬਾਈ।
ਧੰਨ।